ਹਾਂਜੀ, ਤੁਹਾਡੇ ਸਾਰੇ ਪਿਆਰ ਵੀ ਸਤਿ ਸ਼੍ਰੀ ਅਕਾਲ। ਅੱਜ ਦਾ ਆਪਣਾ ਨਿਊ ਵਲੌਗ ਵੀ ਆਪਾਂ ਜਾਂਦੇ ਹਾਂ ਨਾਨਕੇ, ਤੇ ਹੁਣ ਹੁਣ ਤੁਹਾਨੂੰ ਜਾ ਕੇ ਆਪਾਂ ਉੱਥੇ ਅਗਲਾ ਮਾਹੌਲ ਦੇਖ ਲਓ ਵੀ। ਹੁਣ ਤੁਹਾਨੂੰ ਉੱਥੇ ਵਾਲੀ ਵੀਡੀਓ ਪਾਇਆ ਕਰਾਂਗੇ ਆਪਾਂ, ਦੇਖੀ ਜਾਓ, ਨਾਲ ਨਾਲ ਬਣੇ ਰਹੋ ਵਲੌਗ ਨਾਲ। ਦੇਖੋ ਬਈ, ਰਾਏਕੋਟ ਪਹੁੰਚਣ ਵਾਲੇ ਹੋ ਗਏ ਆਪਾਂ। ਯਾਰ ਰਾਏਕੋਟ ਪਹੁੰਚ ਗਏ ਜਾਂ ਤੁਹਾਨੂੰ ਦਿਖਾਵਾਂਗੇ। ਦੇਖੋ ਬਈ, ਦੇਖੋ ਜੀ, ਰਾਏਕੋਟ ਐਂਟਰ ਹੋਣ ਵਾਲੇ ਆ।
ਜਿੱਥੇ ਉਹ
ਦੇਖੋ ਬਈ, ਆ ਗਏ ਆਪਾਂ ਤਾਜਪੁਰ ਚੌਂਕ 'ਚ। ਇੱਧਰੋਂ ਜਾਂਦਾ ਵੀ ਗਊ ਗਊਸ਼ਾਲਾ ਵੱਲੀ, ਇੱਧਰ ਵੀ ਗਊਸ਼ਾਲਾ ਵੱਲੀ ਜਾਂਦਾ, ਇੱਧਰ ਤਾਜਪੁਰ ਜਾਂਦਾ ਬਈ। ਅੱਗੇ ਬੱਸ ਸਟੈਂਡ ਆ ਬਈ। ਇਹ ਕੋਈ ਬਾਬੇ ਦਾ ਚੌਂਕ ਆ, ਨਗਰ ਕੀਰਤਨ ਵੀ ਚੱਲਦਾ।
ਉੱਚੀ ਕਰ, ਉੱਚੀ ਚੱਕ।
ਹੋਈ ਚੱਲੇ ਸੁਧਾਰ ਵੱਲ ਨੂੰ। ਦੇਖਿਓ ਹੁਣ ਇੱਧਰ ਲੰਘ ਗਿਆ ਬੱਸ ਸਟੈਂਡ।
ਇੱਧਰ ਬਰਨਾਲਾ।
ਬਈ ਹਲਵਾਰੇ ਪਹੁੰਚ ਚੁੱਕੇ ਹਾਂ। ਦੇਖੋ ਬਈ, ਆਹ ਦੇਖੋ ਜੀ, ਹਲਵਾਰੇ ਦਾ ਏਅਰ ਫੋਰਸ ਅੱਡਾ। ਲੰਬਾ ਬਹੁਤ ਆ ਬਈ, ਦੇਖੀ ਚੱਲਿਓ ਬਸ। ਦੇਖੋ ਬਈ, ਉਹ ਆ ਗਿਆ ਅੱਗੇ।
ਵਿਚਾਲੇ ਆਲੂ ਆ ਗਏ।
ਉਹ ਵੀ ਆ ਮੇਨ ਗੇਟ। ਆ ਦੇਖੋ ਬਈ।
ਨਹਿਰ ਆ ਗਈ ਮੂਹਰੇ ਵੀ।
ਦੇਖੋ ਵੀ, ਨਹਿਰ ਆ ਗਈ ਮੂਹਰੇ। ਮੇਰੇ ਭਰਾ ਬੋਲਦਾ। ਦੇਖੋ ਵੀ, ਆ ਗਈ ਨਹਿਰ। ਦੇਖੋ ਵੀ, ਲੱਗੇ ਹੋਏ ਝੰਡੇ।
ਸ਼ਹੀਦੀ ਦਿਹਾੜੇ।
ਬਾਈ, ਬਲੌਗ ਦੇਖਿਆ ਕਰੋ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਸਬਸਕ੍ਰਾਈਬ ਕਰੋ ਜਰੂਰ। ਆਹ ਦੇਖੋ ਵੀ, ਸੁਧਾਰ ਕਾਲਜ। ਦੇਖੋ ਬਈ, ਲੰਗਰ ਲੱਗਿਆ। ਦੇਖੋ ਬਈ।
ਮੋੜੇ ਖਵਾ ਦੋ।
ਦੇਖੋ ਵੀ ਆਪਾਂ ਪਹੁੰਚ ਗਏ ਮੁੱਲਾਂਪੁਰ ਬਾਜ਼ਾਰ। ਦੇਖੋ ਵੀ ਕਿੰਨਾ ਵਧੀਆ। ਦੇਖੋ ਵੀ, ਦੇਖੋ ਬਈ ਮੁੱਲਾਂਪੁਰ ਐਂਟਰ ਹੋ ਚੁੱਕੇ ਆ ਹੋ ਚੁੱਕੇ ਆ ਪੁਲ ਚੜ੍ਹਦੇ ਆ ਵੀ। ਦੇਖੋ ਬਈ, ਤੇ ਆਪਣਾ ਹੈ ਵੀ ਆਪਣਾ ਦੇਖੋ ਦੇਖੋ ਵੀ ਸਫਾਈ ਚੱਲ ਰਹੀ ਆ ਰੋਡ ਦੀ ਮੁੱਲਾਂਪੁਰ ਵਾਲੇ ਦੀ। ਇੱਧਰ ਹੈਗਾ ਵੀ ਗੁਰਦੁਆਰਾ ਮੁੱਲਾਂਪੁਰ ਸ਼ਹਿਰ ਦਾ। ਦੇਖੋ ਵੀ, ਉਹ ਦੇਖੋ ਜੀ ਬਾਜ਼ਾਰ ਆ ਗਿਆ। ਦੇਖੋ ਵੀ ਆ ਲੱਗੀ ਆ ਜੀ ਅਕਾਲੀ ਦਲ। ਦੇਖੋ ਵੀ ਆ ਗਿਆ, ਆਪਾਂ ਬਾਜ਼ਾਰ ਚ ਐਂਟਰ ਹੋ ਗਏ। ਦੇਖੋ ਵੀ ਟਰਾਲੀ ਆਉਂਦੀ ਹੈ ਜੀ ਫਤਿਹ ਸਾਹਿਬ ਫਤਿਹਗੜ੍ਹ ਸਾਹਿਬ ਜਾਣ ਨੂੰ ਵੀ। ਦੇਖੋ ਦੇਖੋ ਜੀ ਜਾਮ ਮੁੱਲਾਂਪੁਰ ਸ਼ਹਿਰ ਦਾ। ਦੇਖੋ ਵੀ ਟ੍ਰੈਫਿਕ ਕਿੰਨੀ ਹੈ, ਟ੍ਰੈਫਿਕ ਦੇਖੋ ਕਿੰਨੀ ਆ ਬਈ। ਆਹ ਦੇਖੋ ਵੀ ਪੁਲ ਚੱਲਦਾ। ਇੱਧਰ ਦੇਖੋ ਦੁਕਾਨ ਆ ਬਈ। ਇੱਧਰ ਨੂੰ ਮੁੜ ਜਾਣਾ ਆਪਾਂ, ਨਾਨਕੇ ਜਾਂਦੇ ਆ ਵੀ ਅੱਜ ਆਪਾਂ। ਜੁੜੇ ਰਹੋ ਵੀ ਵਲੌਗ ਦੇ ਨਾਲ, ਸਾਰਾ ਵਲੌਗ ਦੇਖਿਓ ਬਈ ਕਿੰਨਾ ਵਧੀਆ। ਦੇਖੋ ਬਈ ਮੁੱਲਾਂਪੁਰ ਸ਼ਹਿਰ ਦੇ ਵਿੱਚ ਖੜੇ ਆ। ਦੇਖੋ ਵੀ ਆਪਾਂ ਪਹੁੰਚ ਗਏ ਗਲਫ ਸਟੇਟ ਤੇ ਬਈ। ਆ ਦੇਖੋ ਗੇਟ ਆ ਉਹਦਾ, ਦੇਖੋ ਬਈ ਗਲਫ ਸਟੇਟ। ਹਾਂਜੀ ਵੀ ਅੱਜ ਦਾ ਵਲੌਗ ਇੱਥੇ ਐਂਡ ਹੁੰਦਾ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਬਈ ਘਰਾਂ ਕੋਲ।
ਸ਼ੁਰੂ।